ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਜੀ ਕਾਲੇ ਕੇ ਬੱਕਰੀਆਂ ਦੇ ਮੇਲੇ ਤੇ, ਤੇ ਇੱਥੇ ਸਾਰੇ ਪੰਜਾਬ ਦੇ ਵਿੱਚੋਂ ਬੱਕਰੀ ਪਾਲਕ ਆਉਂਦੇ ਨੇ ਮਾਤਾ ਦੇ ਮੱਥਾ ਟੇਕਣ, ਤੇ ਬਹੁਤ ਹੀ ਸੋਹਣੇ ਜਾਨਵਰ ਆਉਂਦੇ ਨੇ। ਜਿਹੜੇ ਜਾਨਵਰਾਂ ਦੇ ਸ਼ੌਕੀਨ ਨੇ, ਵਪਾਰੀ ਨੇ, ਖਰੀਦ ਵੇਚ ਵੀ ਹੁੰਦੀ ਆ। ਤੇ ਬੱਕਰੀਆਂ ਦੇ ਨਾਲ ਨਾਲ ਇੱਥੇ ਭੇਡਾਂ ਵੀ ਬਾਈ ਜੀ ਚੋਟੀ ਦੀਆਂ ਨਸਲਾਂ ਆਉਂਦੀਆਂ ਨੇ। ਆਪਣੇ ਨਾਲ ਇੱਥੇ ਖੜੇ ਹੋਏ ਨੇ ਬਾਈ ਦਰਸ਼ੀ ਪਿੰਡ ਲੱਖੇ ਤੋਂ, ਜਿਨ੍ਹਾਂ ਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ। ਜਿਹੜੇ ਵੀ ਲੋਕ ਭੇਡਾਂ ਬੱਕਰੀਆਂ ਦੇ ਕਿੱਤੇ ਨਾਲ ਜੁੜੇ ਹੋਏ ਨੇ, ਬਾਈ ਨੂੰ ਸਾਰੇ ਜਾਣਦੇ ਨੇ। ਭੇਡਾਂ ਦੀ ਜਿਹੜੀ ਨਸਲ ਤੇ ਬਾਈ ਹੋਰੀ ਕੰਮ ਕਰ ਰਹੇ ਆ, ਬਹੁਤ ਘੱਟ ਲੋਕਾਂ ਕੋਲੇ ਆ ਪੰਜਾਬ ਦੇ ਵਿੱਚ। ਇਹਨਾਂ ਕੋਲੇ ਪੂਰੀ ਪਿਓਰਟੀ ਦੇ ਵਿੱਚ ਆ। ਜਿਵੇਂ ਤੁਸੀਂ ਇਹ ਜਾਨਵਰ ਦੇਖ ਰਹੇ ਹੋ, ਇਸ ਤਰ੍ਹਾਂ ਦੀ ਕੁਆਲਿਟੀ ਪੰਜਾਬ ਦੇ ਵਿੱਚ ਬਹੁਤ ਘੱਟ ਲੋਕਾਂ ਕੋਲੇ ਆ।
ਹੂੰ।
ਅੱਜ ਪਹਿਲੀ ਵਾਰ ਬਾਈ ਦੀ ਵੀਡੀਓ ਬਣਾ ਰਹੇ ਆ, ਸਾਰੀ ਗੱਲਬਾਤ ਕਰਾਂਗੇ। ਆਜੋ ਸ਼ੁਰੂ ਕਰਦੇ ਆ, ਬਾਈ ਦਾ ਕਰਦੇ ਆ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ, ਬਾਈ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਬਾਈ ਜੀ।
ਬਾਈ ਸਾਡਾ ਜੀ
ਤੇ ਆਪਣਾ ਪਹਿਲਾਂ ਦਾ ਨਾਮ ਦੱਸ ਦਿਓ ਜੀ, ਬਾਈ ਜਿਹੜੇ ਨਾਲ ਖੜੇ ਇਹਨਾਂ ਦੇ।
ਨਾਮ ਦਰਸ਼ਨ ਦਰਸ਼ੀ ਲੱਖਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਹਾਂਜੀ ਜੀ ਬਾਈ।
ਹਾਂਜੀ, ਬਾਕੀ ਆਪਣਾ ਪਸ਼ੂਆਂ ਦਾ ਕੰਮ।
ਤੇ ਬਾਈ ਜੀ ਦਾ ਕੀ ਨਾਮ ਹੈ ਜੀ?
ਆਪਣਾ ਪੱਪੂ ਆ ਜੀ, ਪਿੰਡ ਪੱਖੋ ਬੈਂਚੀਆਂ, ਸਾਡੇ ਚਾਚਾ ਜੀ ਲੱਗਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹੂੰ ਬੋਲ ਤੂੰ ਦੱਸ।
ਆਪਣਾ ਜੀ?
ਮੇਰਾ ਖੁੱਬੀ ਪਿੰਡ ਆ ਜੀ, ਜ਼ਿਲ੍ਹਾ ਫਰੀਦਕੋਟ।
ਜੀ ਅਹ ਬਾਈ ਦਰਸ਼ੀ, ਕਿੰਨੇ ਸਾਲ ਹੋ ਗਏ ਆਪਾਂ ਨੂੰ ਇਹ ਕਿੱਤੇ ਨਾਲ ਜੁੜਿਆ?
ਸਾਨੂੰ ਅੱਜ ਤੀਜੀ ਪੀੜ੍ਹੀ ਹੋ ਗਈ ਹੁਣ, ਮੈਂ ਤਾਂ ਆਪ ਹੀ ਮਤਲਬ ਹੋ ਗਏ, ਤੈਨੂੰ ਪਤਾ ਪਹਿਲਾਂ ਵੀ ਸਾਡੇ ਪਿਓ ਦਾਦੇ ਹੋਣੀ ਜਾਂਦੇ ਸੀ।
ਠੀਕ ਹੈ ਜੀ।
ਤੀਜੀ ਪੀੜ੍ਹੀ, ਅੱਗੇ ਆਪਾਂ ਕਾਲੇ ਕਜਲੇ ਪਸ਼ੂ ਰੱਖਦੇ ਸੀ।
ਹਾਂਜੀ।
ਹੁਣ ਉਸ ਤੋਂ ਬਾਅਦ ਮੈਂ ਫਿਰ ਪੰਜ ਸੱਤ ਸਾਲ ਤੋਂ ਇਹ ਰੱਖਣ ਲੱਗਾ, ਦਸ ਸਾਲ ਤੋਂ।
ਅੱਛਾ,
ਇਹਨਾਂ ਨੇ ਫਿਰ ਥੋੜਾ ਜਿਹਾ ਫਰਕ ਪਾਤਾ ਉਹਨਾਂ ਪਸ਼ੂਆਂ ਨੂੰ।
ਜਿਹੜੀ ਪੰਜਾਬ ਦੀ ਆਪਾਂ ਦੇਸੀ ਭੇਡ ਦੀ ਗੱਲ ਕਰੀਏ, ਉਹ ਕਿਹੜੀ ਨਸਲ ਆ ਜੀ?
ਉਹ ਕਾਲੀ ਕਜਲੀ ਆ।
ਕਾਲੀ ਕਜਲੀ।
ਹਾਂ, ਇਹ ਜਮਨਾਪਾਰੀ, ਇਹਨਾਂ ਦਾ ਬੱਚੇ ਦੀ ਗਰੋਥ ਵੱਧਦਾ, ਜਿਵੇਂ ਮਤਲਬ ਹੁਣ ਚਾਰ ਦੰਦ ਬੱਚਾ, ਗਰੋਥ ਦਾ ਫਰਕ ਆ, ਗਰੋਥ ਨਾਲ ਵਿਕਣਾ।
ਹਾਂਜੀ। ਹੂੰ। ਅੱਛਾ, ਉਹ ਚਾਰ ਦੰਦ, ਇਹ ਭੇਡੂ ਚਾਰ ਦੰਦ।
ਹਾਂ, ਚਾਰ ਦੰਦ ਆ ਜੀ। ਤੇ ਹਾਂਜੀ ਹਾਂਜੀ, ਮਤਲਬ ਵੇਟ ਬਹੁਤ ਚੰਗੀ ਚੀਜ਼ ਆ ਇਹ।
ਤੇ ਕਿੰਨਾ weight ਹੋਊਗਾ ਇਹਦਾ ਜੀ? ਜਿਵੇਂ ਬਾਈ ਦੇਸੀ ਭੇਡ ਤੇ ਇਹਦੀ ਜਮਨਾਪਰੀ ਦੀ ਗੱਲ ਕਰੀਏ, ਅਹ ਮੁੱਖ ਤੌਰ ਤੇ ਕੀ ਫਰਕ ਹੈਗਾ ਤੇ ਕੱਦ weight ਤੇ ਫਰਕ?
ਹਾਂਜੀ ਹਾਂਜੀ। ਇਹਨਾਂ ਦਾ ਬੱਚੇ ਕੱਦ ਵੇਲ ਦਾ ਵੀ ਫਰਕ ਆ ਤੇ ਬਾਕੀ ਗਰੋਥ ਦਾ ਫਰਕ ਆ ਤੇ ਬੱਚੇ ਵੇਚਣ ਦਾ ਵੀ ਫਰਕ ਆ।
ਹੂੰ ਹੂੰ। ਅੱਛਾ
ਹਾਂ, ਉਹਨਾਂ ਦਾ ਬੱਚਾ ਘੱਟ ਕੋਈ, ਜਿਵੇਂ ਕਹਿੰਦਾ ਪਾਲਣ ਵਾਲੇ ਲੈਂਦੇ ਆਪਾਂ ਵੀ, ਕੋਈ ਸ- ਸ੍ਰੀਨਗਰ ਵਾਲਾ ਆ ਗਿਆ, ਮੇਰੇ ਕੋਲ ਆ ਗਿਆ, ਬੱਚੇ ਬਾਹਰ ਜਾਣੇ ਆ ਸਾਰੇ।
ਅੱਛਾ। ਕਿੰਨੀਆਂ ਭੇਡਾਂ ਸਾਰੀਆਂ ਆਪਣੇ ਕੋਲੇ?
ਇਹ ਮੇਰੇ ਕੋਲ ਸੱਠ ਭੇਡਾਂ।
ਸੱਠ ਭੇਡਾਂ।
ਹਾਂ, ਪੰਤਾਲੀ ਇੱਥੇ ਲਿਆਂਦੀਆਂ, ਪੰਦਰਾਂ ਘਰੇ ਆ।
ਅੱਛਾ, ਇਹਨਾਂ ਦੇ ਬੱਚੇ ਵੀ ਵੇਚ ਦੋ ਫਿਰ?
ਤਾਂ ਉਹ ਫਿਰ ਬੱਚੇ ਛੋਟੇ ਸੀਗੇ। ਹਾਂ, ਬੱਚੇ ਵੇਚ ਦਿੰਦੇ ਆ।
ਕਿੰਨੇ ਬੱਚੇ ਦੇ ਦਿੰਦੀ ਹੈ ਭੇਡ ਜੀ?
ਭੇਡ ਦੋ ਬੱਚੇ।
ਦੋ।
ਹਾਂ, ਕੋਈ ਬਲੂਨ ਮਾੜੀ ਮੋਟੀ ਲੈਣੀ ਹੋਵੇ ਤਾਂ ਦੇ ਕਹਿਰਾ ਦਿੰਦੀ ਆ, ਨਹੀਂ ਆਮ ਇਹਦਾ ਦੋ ਹੀ ਦਿੰਦੀਆਂ। ਬਾਕੀ ਗਰੋਥ ਆ ਪਸ਼ੂਆਂ ਦੀ, ਸਾਂਭ ਸਫਾਈ ਇਹਦਾ ਫਰਕ ਆ, ਬਹੁਤ ਚੰਗਾ ਰੱਖਦੇ ਆ।
ਹੂੰ। ਜਿਵੇਂ ਕਹਿ ਦਿੰਦੇ ਵੀ ਭੇਡ ਦਾ ਬੱਚਾ ਬਹੁਤ ਸੌਖਾ ਪਲਦਾ ਹਨਾ, ਬੱਕਰੀ ਨਾਲੋਂ ਘੱਟ।
ਹਾਂਜੀ ਹਾਂਜੀ। ਨਾ, ਬੱਕਰੀ ਦਾ ਤਾਂ ਬਾਹਲਾ ਕੰਜਰ ਕਰਦਾ। ਬੱਕਰੀ ਨੂੰ ਦੋ ਢਾਈ ਮਹੀਨੇ, ਆਪਾਂ ਨੂੰ ਡੇਢ ਮਹੀਨਾ ਫੜ ਕੇ ਜਗਾਉਣੀ ਆ।
ਹੂੰ।
ਇਹ ਹੁਣ ਸੂਬੇ ਦਾ ਪਰਸੋਂ ਦੀ ਭੇਡ ਸੂਈ ਵੀ ਆ, ਇਹ ਆਪ ਹੀ ਚੁੰਗੀ ਜਾਂਦੇ ਆਪ ਹੀ।
ਅੱਛਾ, ਆਹ ਭੇਡ ਆ ਦਿਖਾਈ ਬਾਈ ਨਾ,
ਹਾਂ ਹਾਂਜੀ ਹਾਂਜੀ। ਹਾਂ ਹਾਂ ਹਾਂ, ਦੇਖੋ ਇਹਨਾਂ ਲੰਮੇ ਲੰਝਾਂ ਦੇਖੋ ਬੱਚਾ।
ਤਿੰਨ ਦਿਨਾਂ ਦਾ ਬੱਚਾ ਬਈ ਹੋਊਗਾ ਪੰਜ ਛੇ ਕਿਲੋ ਦਾ ਹਨਾ।
ਹਾਂ ਹਾਂ ਹਾਂ, ਹੈਗਾ ਮੌਜ ਨਾਲ।
ਆਹ ਦੇਖੋ ਬਈ, ਤਿੰਨ ਦਿਨਾਂ ਦਾ ਬੱਚਾ।
ਹਾਂ। ਹੂੰ।
ਤੇ ਇਹਨਾਂ ਰੰਗ ਚਿੱਟਾ ਹੀ ਹੁੰਦਾ ਜੀ?
ਹਾਂ ਜੀ ਹਾਂ, ਚਿੱਟਾ ਚਿੱਟਾ ਪਿਓਰ ਚ ਆ ਜੀ, ਇਹ ਪਿਓਰ ਚਿੱਟਾ ਹੀ ਹੋਊ ਇਹ।
ਤੁਸੀਂ ਕਿੱਥੋਂ ਲੈ ਕੇ ਆਏ ਸੀ ਪਹਿਲੀ ਵਾਰੀ ਇਹ ਨਸਲ?
ਇਹ ਮੈਂ ਪਹਿਲਾਂ ਉਧਰੋਂ ਜਮਨਾ ਤੋਂ ਲਿਆ ਸੀ।
ਜਮਨਾ।
ਹਾਂ, ਤੇ ਯੂਪੀ ਵਾਲੇ ਪਾਸੇ ਨਾ ਜਮਨਾ ਕੇ ਉਧਰ ਨਾਲ ਹੀ ਆ, ਜਮਨਾ ਦੇ ਨਾਲ ਯੂਪੀ ਆ।
ਠੀਕ ਹੈ ਜੀ। ਅੱਛਾ।
ਤੇ ਉੱਥੋਂ ਫਿਰ ਮੈਂ ਸ਼ੌਕ ਨਾਲ ਪੰਜ ਸੱਤ ਇਕੱਠੇ ਫੜ ਕੇ ਕੋਈ ਕਿਸੇ ਤੋਂ ਕੋਈ ਕਿਸੇ ਤੋਂ ਆਏ ਲਿਆ, ਫਿਰ ਫਿਰ ਆ ਕੇ ਲੇੜੀਆਂ ਲੂੜੀਆਂ ਰੱਖ ਕੇ ਫਿਰ ਆਪਦੇ ਆਪ ਬਣਾ ਲਈਆਂ।
ਹੂੰ।
ਫਿਰ ਜੇ ਕੋਈ ਬੰਦਾ ਸ਼ੌਕੀਨ ਪਸ਼ੂ ਕਿਸੇ ਕੋਲ ਹੈਗਾ ਆਪਾਂ ਲੈ ਲਈਦਾ, ਕੋਈ ਚੱਕਰ ਨਹੀਂ।
ਅੱਛਾ, ਤੇ ਹੁਣ ਖਰੀਦ ਵੀ ਲੈਂਦੇ ਹੋ?
ਹਾਂ ਹਾਂ, ਖਰੀਦ ਵੀ ਲਈਦਾ, ਵੇਚ ਵੀ ਲਈਦਾ।
ਤੇ ਵੇਚਣ ਦਾ ਕੀ ਢੰਗ ਆਪਣਾ, ਬੱਚੇ ਵੇਚਦੇ ਹੋ ਕਿ ਭੇਡਾਂ ਹੀ ਵੇਚਦੇ ਹੋ?
ਨਾ ਬੱਚੇ ਦੇ ਕਿਸੇ ਨੇ ਪਾਲਣ ਦੀ ਖਾਤਰ ਲੈਣੀਆਂ ਦਸ ਪੰਦਰਾਂ ਪੰਜ ਸੱਤ ਉਹੀ ਵੀ ਦੇ ਦਿੰਦੇ ਆ।
ਹੂੰ।
ਬਾਕੀ ਆਪਾਂ ਨੇੜੇ ਨੇੜੇ ਅਗਲਾ ਪਾਲਣ ਨੂੰ ਲੈਂਦਾ, ਉਹ ਹਿਸਾਬ ਨਾਲ ਦੇ ਦਿੰਦੇ ਆ।
ਅੱਛਾ।
ਵੀ ਮਸਲਾ ਇਹ ਆ ਵੀ ਬੱਚੇ ਵੱਡੇ ਪਸ਼ੂ ਦੇ ਪੈਸੇ ਵੱਧ ਲੱਗਦੇ ਆ ਤੇ ਇਹਨਾਂ ਦਾ ਥੋੜਾ ਜਿਹਾ ਹਿਸਾਬ ਨਾਲ ਲੱਗਦੇ ਆ।
ਹੂੰ। ਜੇ ਆਪਾਂ ਬੱਚੇ ਦੀ ਗੱਲ ਕਰੀਏ, ਤੁਸੀਂ ਵੇਚਦੇ ਹੋ, ਕਿੰਨੇ ਕੁ ਮਹੀਨੇ ਦਾ ਬੱਚਾ ਵੇਚਦੇ ਹੋ ਦੁੱਧ ਚੰਗਾ ਕੇ?
ਅਸੀਂ ਮਤਲਬ ਛੋਟਾ ਤਾਂ ਮੈਂ ਬੱਚਾ ਵੇਚਦੇ ਨਹੀਂ ਅਸੀਂ, ਤੇ ਜਿਹੜੇ ਤਿੰਨ ਢਾਈ ਮਹੀਨੇ ਦਾ ਬੱਚਾ ਸੇਲ ਕਰਦੇ, ਜਿਵੇਂ ਪੱਠੇ ਖਾਣ ਲੱਗ ਜੇ, ਜਿਵੇਂ ਹੁਣ ਆਹ ਬੱਚੇ ਤਿੰਨ ਤਿੰਨ ਸਾਢੇ ਤਿੰਨ ਤਿੰਨ ਮਹੀਨੇ ਦੇ ਆ।
ਹਾਂ। ਅੱਛਾ, ਜਿਵੇਂ ਆਹ ਖੜੇ ਆ ਹਨਾ, ਇਹ ਕਿੰਨੇ ਦਾ ਦੇ ਦਿੰਦੇ ਹੋ ਫਿਰ?
ਹਾਂ, ਇਹ ਵੇਚ ਦੇਈਦਾ ਜੀ ਅਠਾਰਾਂ ਵੀਹ ਹਜ਼ਾਰ ਦੇ ਗੇੜ 'ਚ।
ਅਹ ਜਿਹੜਾ ਭੇਡੂ ਹੋ ਗਿਆ
ਹਾਂ, ਭੇਡੂ ਆ ਜਾਂ ਲੇਲੀ ਆ ਜਿਵੇਂ ਰੱਖਣ ਵਾਲੇ ਆ, ਹਾਂ।
ਘਰੇ ਨਹੀਂ, ਜਿਵੇਂ ਆਹ ਬੱਚਾ ਖੜਾ, ਇਹਦੀ ਕਿੰਨੀ ਉਮਰ ਹੈ ਜੀ?
ਜੇਕਰ ਇਹ ਵੀ ਉਸੇ ਉਮਰ ਦੇ ਹੀ ਆ, ਜਿਹੜੀ ਉਹਨੇ ਇਹ ਥੋੜਾ ਜਿਹਾ ਫਰਕ ਪੂਰਾ ਨਹੀਂ।
ਅੱਛਾ। ਹਾਂਜੀ।
ਆਪਣੇ ਬੱਚਿਆਂ ਦਾ ਬਹੁਤ ਕੰਮ ਆ, ਮਹਾਰਾਜ ਦੀ ਕਿਰਪਾ ਬਥੇਰਾ ਵਿਚਾਰ ਕਰ ਦਿੰਦੇ ਆ, ਘਾਟ ਹੀ ਨਹੀਂ ਛੱਡੀ ਇਹਨਾਂ ਦੇ ਕੰਮ ਕਰਮਾਂ ਵਾਲਿਆਂ ਨੇ।
ਬਾਈ ਇੱਧਰ ਆਓ। ਉਹ ਜਿਹੇ ਬੱਚੇ ਪਾਈ ਜਾਂਦੇ।
ਹੂੰ।
ਬਾਈ ਕਮਾਈ ਕਹਿ ਦਿੰਦੇ ਵੀ ਭੇਡਾਂ ਤੋਂ ਬੱਕਰੀਆਂ ਨਾਲੋਂ ਵੱਧ ਹੁੰਦੀ ਆ, ਇਹ ਗੱਲ ਸੱਚਾਈ ਹੈ?
ਹਾਂ ਹਾਂ, ਬੱਕਰੀ, ਹਾਂ ਜੀ ਹਾਂ ਜੀ, ਬਿਲਕੁਲ ਸਚਾਈ ਆ। ਬੱਕਰੀ ਨੂੰ ਅੱਜ ਦੀ ਘੜੀ ਭੇਡ ਮੂਹਰੇ ਆ ਜੀ।
ਅੱਛਾ।
ਹਾਂ, ਪਰ ਜੇ ਪਸ਼ੂ ਹੋਵੇ ਦੂਜਾ ਹੁਣ ਲੰਡਰ ਪੰਡਰ ਮਾਰ
ਪਰ ਆਪਣੇ ਜਿਹੜਾ ਜ਼ਿਮੀਂਦਾਰ ਤਬਕਾ ਆ ਗਿਆ ਮੁੱਖ ਤੌਰ ਤੇ, ਜਿਵੇਂ ਬੱਕਰੀਆਂ ਦਾ ਕੰਮ ਜ਼ਿਮੀਂਦਾਰਾਂ ਨੇ ਬੜਾ ਚੱਕਿਆ, ਮਹਿੰਗੇ ਹੋ ਗਏ, ਘਾਟੇ ਖਾ ਲਏ ਲੋਕਾਂ ਨੇ, ਫਿਰ ਟਿਕ ਗਏ।
ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ।
ਵੀ ਭੇਡ ਨੂੰ ਹਜੇ ਵੀ ਕਈ ਮੰਨਦੇ ਜਦੋਂ ਮੁਸ਼ਕ ਆਉਂਦਾ, ਬੱਕਰੀ ਰੱਖ ਲੈਣਗੇ ਭੇਡ ਨੂੰ।
ਨਹੀਂ ਜੀ ਨਹੀਂ, ਮੁਸ਼ਕਲ ਆ, ਹਾਂ, ਭੇਡ ਦਾ ਰੱਖਣ ਦਾ ਬੜਾ ਵੱਖਰਾ ਨਜ਼ਾਰਾ।
ਅੱਛਾ।
ਮੈਂ ਕੋਈ ਮੁਸ਼ਕ ਨਹੀਂ, ਮੁਸ਼ਕ ਨਹੀਂ ਆਉਂਦਾ, ਕੋਈ ਚੱਕਰ ਨਹੀਂ ਗਾ।
ਹੂੰ।
ਜੇ ਕਿਸੇ ਨੇ ਪਾਲਣੀਆਂ, ਜਿਵੇਂ ਹੁਣ ਅਸੀਂ ਘਰੇ ਬਾਹਲਾ ਛੱਡਦੇ ਨਹੀਂ, ਘਰੇ ਹੀ ਪਾਲਦੇ ਆ।
ਅੱਛਾ।
ਤੇ ਨੀਰਾ ਚਾਰਾ ਲਾਣਾ ਤਾਂ ਆਪਾਂ ਲੈ ਲਵੇ। ਜੇ ਕੀ ਇਹ ਪੰਜ ਚਾਰ ਹਜ਼ਾਰ ਰੁਪਇਆ ਪਸ਼ੂ ਖਾ ਜੀ, ਉਹ ਤੋਂ ਵੱਧ ਪਸ਼ੂ ਆਮਦਨ ਨਹੀਂ ਦਿੰਦਾ।
ਹੂੰ। ਭੇਡ ਦੀ ਮੇਨ ਖੁਰਾਕ ਕੀ ਹੁੰਦੀ ਹੈ ਘਰੇ ਰੱਖਣਾ ਕਿਸੇ ਨੇ?
ਇਹਦਾ ਗੁਆਰੀ ਦਾ ਜਾਂ ਮੂੰਗੀ ਦਾ ਨੀਰਾ ਚਾਹੀਦਾ ਜੀ ਇਹਨੂੰ, ਛਿਲਕਾ ਤੇ ਮੱਕੀ ਦਾ ਚੋਕਰ ਚੋਕਰ ਪਾ ਦੇਵੇ ਕੋਈ, ਬਸ ਇਹ ਬਾਹਲੀ ਵੱਡੀ ਪ੍ਰੋਬਲਮ ਨਹੀਂ ਹੈਗੀ ਕੋਈ ਸਾਹਮਣੇ ਕੋਈ ਔਖੇ ਨਹੀਂ।
ਹਾਂਜੀ। ਹੂੰ। ਭੇਡਾਂ ਵੀ ਦਿਖਾਓ ਜੀ ਆਪਣੀ, ਇੱਧਰ ਬਾਹਰ ਕੱਢ ਕੇ ਵੀ ਇੱਕ ਦੋ ਦਿਖਾ ਦਿਓ ਬਾਈ।
ਹਾਂਜੀ ਹਾਂਜੀ, ਕੋਈ ਕਹਿ ਨਹੀਂ ਪੱਪ ਪਤਾ।
ਭੇਡੂ ਇੱਧਰ ਕਰਕੇ ਦਿਖਾ ਦਿਓ, ਵੇਟ ਹਨਾ ਦੇਖੋ, ਲੰਮਾ ਬਹੁਤ ਆ।
ਹਾਂਜੀ ਹਾਂਜੀ ਹਾਂਜੀ, ਰੇਲ ਦੇ ਡੱਬੇ ਦਾ ਪਿਆ।
ਤੇ ਬੱਕਰੇ ਜਿੰਨਾ, ਅੱਠ ਦੰਦ ਬੱਕਰੇ ਜਿੰਨਾ ਦਾ ਇਹਦੇ ਤੇ ਹੋਣੀ ਵੇਟ।
ਹਾਂਜੀ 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 ਹਾਂਜੀ।
ਬਾਈ ਕਹਿੰਦਾ ਚਾਰ ਦੰਦ ਹੋਇਆ।
ਲਾ ਵੱਡੀਆਂ ਭੇਡਾਂ ਕਹਿੰਦਾ ਭੇਡ ਪੰਜਾਂ ਮਹੀਨਿਆਂ ਤੋਂ।
ਭੇਡ ਕਿੰਨੇ ਚਿਰ ਤੋਂ ਸੂੰਦੀ ਹੈ ਜੀ?
ਹਾਂ, ਬੱਕਰੀ ਵਾਲਾ, ਬੱਕਰੀ ਵਾਲੇ ਕੋਈ ਚੱਕਰ ਹੀ ਨਹੀਂ ਗਾ, ਬੇਫਿਕਰ ਹੋ ਕੇ ਮਾਰ ਕੇ ਮਾਰ ਰੱਦ ਕਰਕੇ।
ਬੱਕਰੀਆਂ ਦਾ ਹਿਸਾਬ ਹੀ। ਠੀਕ ਹੈ ਜੀ। ਆ ਪਾਸੇ ਕਰੀ ਆ। ਲਓ ਬਾਈ ਦੇਖੋ ਹਨਾ, ਕੱਦ ਬਾਈ ਨੇ ਸਵਾ ਕੁਆਂਟਲ ਦਾ ਵੇਟ ਕਿਹਾ, ਸਵਾ ਕੁਆਂਟਲ ਤੇ ਵਾਕਈ ਹੈਗਾ ਬਾਈ।
ਹਾਂ ਹਾਂਜੀ ਹਾਂਜੀ, ਹੈਗਾ ਜੀ ਹੈਗਾ।
ਬਾਈ ਹਜੇ ਇਹ ਕੱਦ ਕੁੱਦ ਹੋਰ ਕਰੂਗਾ?
ਹਾਂ, ਇਹਦਾ ਚਾਰ ਦਾ ਹੁੰਦਾ, ਕੱਦ ਕਰੂ ਹੋਰ ਜੀ, ਠੀਕ ਆ, ਕੱਦ ਕਰੂ ਇਹ ਪੂਰਾ।
ਅੱਛਾ।
ਹਾਂ, ਹੁਣ ਬਿਆਲੀ ਮੇਰੇ ਖਿਆਲ ਚਾਲੀ ਦੇ ਕੱਦ ਹੋਏ ਤਕਰੀਬਨ।
ਜਿਵੇਂ ਹੁਣ ਬੱਚੇ ਹੋਰ ਆ ਤੁਹਾਡੇ ਕੋਲੇ ਭੇਡੂ, ਸਾਰੇ ਹੀ ਏਦਾਂ ਦੇ ਬਣ ਜਾਂਦੇ?
ਹਾਂ ਹਾਂ ਹਾਂ, ਇਹ ਕੋਈ ਕੋਈ ਮਾੜਾ ਮੋਟਾ ਫਰਕ ਤਾਂ ਪਏ, ਪਰ ਇਹਦੇ ਬਰੀਡ ਦਾ ਤਾਂ ਇਸੇ ਬਣਨੇ ਆਹੀ ਸਾਰੇ।
ਅੱਛਾ।
ਹਾਂ
ਇਹਦਾ ਬਈ ਖੱਸੀ ਵੀ ਹੋ ਜਾਂਦਾ ਭੇਡੂ?
ਹਾਂ, ਖੱਸੀ ਉਹਦਾ ਖੱਸੀ ਨਾਲ ਜਿਹੜੀ ਥੋੜਾ ਜਿਹਾ ਵਜਨ ਘਟ ਜਾਂਦਾ, ਇਹਨਾਂ 'ਚ ਵਜਨ ਜਦ ਹਕਾਰੇ ਵਜਨ ਪਾਸੇ ਰੱਖ, ਵਜਨ ਹੋ ਜਾਂਦਾ, ਹੋਰ ਨਹੀਂ ਕੋਈ ਚੱਕਰ।
ਅੱਛਾ, ਠੀਕ। ਜ਼ਿਆਦਾ ਇਹ ਨਸਲ ਦੀ ਮੰਗ ਕਿਹੜੀ ਸਾਈਡ ਆ ਤੁਹਾਡੇ ਕੋਲ, ਬੱਚੇ ਕਿੱਧਰ ਵੱਧ ਵਿਕਦੇ ਆ?
ਬੱਚੇ ਮੇਰੇ ਕੋਲ ਜੰਮੂ ਚੋਂ ਵੀ, ਮਲੇਰਕੋਟਲਾ ਤੇ ਖਨੂਰੀ ਚਾਰ ਸਵੇਰੇ ਆਪਣੇ ਕੋਲ ਬੱਚੇ ਆਉਂਦੇ, ਫੋਨ ਤੇ ਪੂਰੇ ਨਹੀਂ
ਹੂੰ।
ਉੱਥੋਂ ਦੇ ਉਹ ਪੂਰੀ ਡੀਆਈ ਲੱਗੀ ਵੀ ਆ ਜੀ, ਉਹ ਹਮੋਰ ਤੋਂ ਕਹਾ ਦਸ ਭੇਡਾਂ ਲੈ ਕੇ ਗਈ ਆ।
ਹੁੰਦੇ। ਹਾਂ, ਉਹ ਤਾਂ ਹਾਂ ਉੱਥੇ ਗਈ ਆ,
ਅੱਛਾ,
ਹਾਂ ਕਿਉਂ ਜੀ?
ਚਾਲੀ ਚਾਲੀ ਹਜ਼ਾਰ ਨੂੰ ਭੇਡਾਂ ਦਿੱਤੀਆਂ, ਵੀਹ ਵੀਹ ਹਜ਼ਾਰ ਬੱਚੇ।
ਜਿਵੇਂ ਹੁਣ ਇਹ ਭੇਡ ਦੀ ਗੱਲ ਕੀਤੀ ਹੱਥ 'ਚ ਆ, ਏਡੀ ਕੁ ਭੇਡ ਚੰਗੀ ਨਸਲ ਚ ਲੈਣੀ ਕਿੰਨੇ ਕੁ ਦੀ ਮਿਲ ਜਾਂਦੀ ਹੈ?
ਹਾਂਜੀ ਹਾਂਜੀ। ਇਹ ਜਣੀ ਜਿਵੇਂ ਆ ਵਧੀਆ ਪਸ਼ੂ ਆ, ਇਹ ਚਾਲੀ ਪੰਤਾਲੀ ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਵੀ ਵਿੱਚ ਤੀਹ ਪੈਂਤੀ ਵਾਲੀਆਂ ਵੀ ਆ।
ਹੂੰ। ਬੱਕਰੀ ਨਾਲ ਤਾਂ ਫਿਰ ਉੱਤੇ ਹੀ ਆ।
ਹਾਂਜੀ ਹਾਂਜੀ, ਬੱਕਰੀ ਦਾ।
ਇਹ ਹੁਣ ਉੱਥੇ ਬਿਆਲੀ ਬਿਆਲੀ ਹਜ਼ਾਰ ਨੂੰ ਦਿੱਤੀਆਂ ਸੀ, ਗਿਆ ਉੱਥੇ।
ਹਾਂ ਹਾਂ ਜੀ ਹਾਂ
ਹਾਂ, ਹਮੋਰ ਤੋਂ ਬਾਰਾਂ ਤੇਰਾਂ ਕਿਲੋਮੀਟਰ ਪਰੇ।
ਹਾਂ, ਗੱਪਾਂ ਨਹੀਂ ਪੈਂਦਾ।
ਬਾਈ ਆਪਾਂ ਨਾ ਸੁਣਿਆ ਬਹੁਤ ਆ, ਤੁਸੀਂ ਸੁਣਿਆ ਹੋਊਗਾ ਵੀ ਭੇਡ ਵੱਧ ਕਮਾਈ ਦਿੰਦੀ ਆ, ਪਰ ਅੱਜ ਜਿਹੜਾ ਭੇਡਾਂ ਦਾ ਆਪਾਂ ਕਹਿੰਦੇ ਨੇ ਵੀ ਹੈੱਡ ਬੰਦਾ ਹੀ ਆ ਨਾ ਪੰਜਾਬ ਦੇ ਵਿੱਚ।
ਹਾਂ। ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਤੇ ਹੋਰ ਬਈ ਭੇਡ ਬਾਰੇ ਕੋਈ ਗੱਲਬਾਤ?
ਐ ਬਸ ਕੋਈ ਇਹਦੇ ਵਿੱਚ ਚੱਕਰ ਨਹੀਂ ਹੁੰਦਾ।
ਜਿਵੇਂ ਬਿਮਾਰੀਆਂ ਹੋ ਗਈਆਂ ਬੱਕਰੀਆਂ ਨੂੰ ਆਉਂਦੀਆਂ,
ਨਹੀਂ ਨਹੀਂ, ਇਹਨਾਂ ਨੂੰ ਖਾਸ ਵਾਲੀ ਬਿਮਾਰੀ ਨਹੀਂ ਆਉਂਦੀ।
ਥਣ ਲੇਵੇ ਦੀ ਕੋਈ ਜਾਣ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਮਾੜਾ ਮੋਟਾ ਹੋ ਜਾਂਦਾ, ਉਹ ਜਿਹਾ ਕੋਈ ਗੱਲਬਾਤ ਨਹੀਂ।
ਹੂੰ
ਬਾਕੀ ਇਹਦਾ ਸਾਂਭਣ ਦੇ ਸਿਰ ਤੇ ਆ, ਜੇ ਹੁਣ ਬੰਦਾ ਸਾਂਭੂਗਾ ਤਾਂ ਭੁੱਖੀਆਂ ਮਾਰਦੀਆਂ, ਇਹ ਤਾਂ ਤੁਹਾਨੂੰ ਪਤਾ ਹੀ ਹੋਈ ਹੀ ਆ।
ਹੂੰ।
ਜੇ ਹੁਣ ਸਵਾਈ ਰੱਖਣੇ ਆ।
ਜਿਹੜੀ ਮਤਲਬ ਪਾਣੀ ਪਾਣੀ ਦਵਾਈਆਂ ਦਿੰਦੇ ਹੋ ਤੁਸੀਂ?
ਹਾਂ, ਤਾਂ ਉਹ ਤਿੰਨ ਮਹੀਨੇ ਦਿੰਦੇ ਆ। ਹਾਂ ਹਾਂ ਜੀ, ਹਾਂ, ਤਿੰਨ ਮਹੀਨੇ ਦੇ ਜੀ।
ਸਾਰਾ ਦਿੰਦੇ ਹੋ, ਠੀਕ ਹੈ ਜੀ। ਚਰਾਈ ਤੇ ਲੈ ਜਾਂਦੇ ਹੋ ਫਿਰ ਤੋਰਾ ਫੇਰ ਕਰਾਉਣ?
ਆ ਮਾੜਾ ਮੋਟਾ ਗੇੜਾ ਗੂੜਾ ਵੀ ਦਵਾਈ ਦਾ, ਬਾਕੀ ਮੇਰੇ ਘਰੇ ਥੋੜੀ ਸੇਵਾ ਵੱਧਦਾ ਤੇ ਨੀਰਾ ਚਾਰਾ ਪਾਉਣਾ ਤੇ ਬਸ ਆਏ ਆ।
ਹੂੰ। ਅੱਛਾ, ਜੇ ਮੰਨ ਲਓ ਆਪਾਂ ਤੁਹਾਡੇ ਤੋਂ ਕੋਈ ਭੇਡੂ ਲੈ ਜਾਂਦੇ, ਬੰਦੇ ਕੋਲੇ ਭੇਡਾਂ ਹੈਗੀਆਂ ਦੇਸੀ, ਇਹ ਭੇਡੂ ਦੇਸੀ ਭੇਡਾਂ ਛੱਡਦੇ ਆ, ਕਿੰਨੇ ਕੁ ਸਾਲਾਂ ਦੀ ਨਸਲ ਤਿਆਰ ਹੋ ਜਾਂਦੀ?
ਹਾਂਜੀ ਹਾਂਜੀ। ਇਹ ਨਸਲ ਤਾਂ ਹੋ ਜੂ ਪੰਜਾਂ ਚੌਂ ਸਾਲਾਂ ਦੀ, ਪਰ ਬਾਣਾ ਥੋੜਾ ਜਿਹਾ ਬਦਲਣਾ ਪੈਂਦਾ ਵੀ ਇਹਦਾ ਫਰਕ।
ਅੱਛਾ, ਟਾਈਮ ਦੀ ਕਰਾਉਣਾ ਚਾਹੀਦਾ ਪਹਿਲੀ ਗੱਲ।
ਇਹ ਮਤਲਬ ਸਾਹ ਤੋਂ ਉੱਪਰ ਉੱਪਰ ਚਾਹੀਦੀ ਹੈ ਇਹ ਸਾਲ ਤੇ।
ਹੂੰ
ਹੁਣ ਆਪਾਂ ਮੰਨਣਾ ਫਿਰ ਹੋ ਜਾ ਉਹਨਾਂ ਕ੍ਰੋਸ ਨਹੀਂ ਕਰਦੀ, ਗਰਦ ਨਹੀਂ ਹੋਣਾ, ਤੇ ਸਾਲ ਸਵਾ ਸਾਲ ਦੀ ਜਿਹੜੀ ਨਵੀਂ ਹੋਣਾ ਚਾਹੀਦਾ।
ਹੂੰ ਹੂੰ।
ਜਿਵੇਂ ਹੁਣ ਆਪਣੇ ਨਾਲ ਲੇੜੀਆਂ ਖੜੀਆਂ, ਖੀਰੀਆਂ ਦੁੱਗੀਆਂ ਹੁਣ ਸੂਈਆਂ ਇਹ।
ਹਾਂਜੀ। ਅੱਛਾ, ਲਵਾਉਂਗੇ
ਹਾਂ ਹਾਂ, ਵਿੱਚ ਛੋਟੀਆਂ ਖੀਰੀਆਂ ਹਜੇ ਲਵਾਈਆਂ ਨਹੀਂ ਅਸੀਂ।
ਦੁੱਧ ਫਿਰ ਬੱਚੇ ਚੋਂਦੇ ਕਿ ਦੋਨੋਂ ਦਾ?
ਨਹੀਂ ਨਹੀਂ, ਬੱਚੇ ਬੱਚੇ, ਹਾਂ ਬੱਚੇ, ਬੱਚਿਆਂ ਨੂੰ ਪਾਲਦੇ ਪੂਰੇ ਸ਼ੌਂਕ ਨਾਲ, ਕੋਈ ਚੱਕਰ ਨਹੀਂ।
ਬੱਚੇ ਚੋਂਦੇ, ਠੀਕ।
ਬਾਕੀ ਸਾਹਮਣਾ ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਚੌਵੀ ਉਨਾਨਵੇਂ ਛੇ ਬਾਨਵੇਂ।
ਆਪਣਾ ਬਈ ਨੰਬਰ ਵੀ ਦੱਸ ਦਿਓ, ਫੋਨ ਨੰਬਰ। ਹੂੰ। ਠੀਕ ਹੈ, ਕਿਸੇ ਨੇ ਬੱਚੇ ਬੁੱਚੇ ਲੈਣੇ ਹੈ
ਹਾਂ ਹਾਂ ਹਾਂ, ਜਦੋਂ ਮਰਜ਼ੀ ਫੋਨ ਤੇ ਸੰਪਰਕ ਕਰੋ, ਜਦੋਂ ਮਰਜ਼ੀ ਆ ਜਾਣ, ਕੋਈ ਚੱਕਰ ਨਹੀਂ।
ਬਾਈ ਜੀ। ਨਸਲ ਬਹੁਤ ਵਧੀਆ ਭੇਡਾਂ ਦੀ, ਆਪਾਂ ਕੋਸ਼ਿਸ਼ ਕੀਤੀ ਹੈ ਵੀ ਵੀਡੀਓ 'ਚ ਜਿੰਨੀ ਹੋ ਸਕੇ ਜਾਣਕਾਰੀ ਬਾਈ ਤੋਂ ਲਈਏ, ਪਰ ਜੇ ਤੁਸੀਂ ਪਰਸਨਲੀ ਬਾਈ ਨਾਲ ਕਨੈਕਟ ਕਰਨਾ ਚਾਹੁੰਦੇ ਹੋ, ਨੰਬਰ ਇਹਨਾਂ ਦਾ ਦਿੱਤਾ ਹੋਇਆ ਵੀਡੀਓ 'ਚ, ਤੁਸੀਂ ਗੱਲਬਾਤ ਕਰ ਸਕਦੇ ਹੋ।
ਹਾਂ
ਬਾਕੀ ਜਿਨ੍ਹਾਂ ਨੇ ਭੇਡ ਕੰਮ ਕਰਨਾ ਹਨਾ, ਪ੍ਰੋਪਰ ਜਿਹੜੇ ਬੰਦੇ ਕਰਦੇ ਆ ਕੰਮ, ਉਹਨਾਂ ਨਾਲ ਗੱਲਬਾਤ ਕਰਕੇ ਸਾਰਾ ਇਸ ਕਿੱਤੇ ਬਾਰੇ ਜਾਣ ਕੇ ਫੇਰ ਹੀ ਆਪਾਂ ਨੂੰ ਕੰਮ ਕਰਨਾ ਚਾਹੀਦਾ। ਇੱਕ ਅੱਧੀ ਵੀਡੀਓ ਦੇਖ ਕੇ ਕਿਸੇ ਵੀ ਕੰਮ ਦਾ ਪੰਗਾ ਨਾ ਲਓ, ਫਿਰ ਆਪਾਂ ਕਹਿ ਦਿੰਦੇ ਆ ਵੀ ਯਾਰ ਅਸੀਂ ਤਾਂ ਵੀਡੀਓ ਦੇਖੀ ਸੀ, ਸਾਨੂੰ ਹਿਸਾਬ ਨਹੀਂ ਆਇਆ ਹਨਾ।
ਹਾਂਜੀ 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 ਹਾਂਜੀ। ਨਹੀਂ ਨਹੀਂ, ਹਿਸਾਬ ਤਾਂ ਫਿਰ ਵੀ ਮਾੜਾ ਮੋਟਾ ਸਿੱਖਣਾ ਚਾਹੀਦਾ, ਪਤਾ ਪੁੱਛ ਦੱਸ ਹੋਵੇ, ਕੋਈ ਚੱਕਰ ਨਹੀਂ, ਬੱਚੇ ਵਿਕਣਗੇ, ਵਧੀਆ ਵਿਕਦਾ ਮਾਲ।
ਪਹਿਲਾਂ ਸਿੱਖਣਾ ਚਾਹੀਦਾ ਗਾ। ਹੂੰ। ਜੀ
ਹਾਂਜੀ, ਸਮਾਈ ਕਰੋਗੇ ਤਾਂ ਸਭ ਕੁਝ ਹੀ ਵਿਕੂਗਾ, ਸਾਰੇ ਕੰਮਾਂ ਨੂੰ ਵਾਧੂ ਆ ਜੀ ਅੱਜ ਦੀ ਘੜੀ ਚ ਇਹ।
ਜੀ ਜੀ।
ਹਾਂਜੀ ਹਾਂਜੀ।
ਧੰਨਵਾਦ ਬਾਈ ਬਹੁਤ ਬਹੁਤ, ਤੁਸੀਂ ਸਮਾਂ
ਧੰਨਵਾਦ ਬਾਈ, ਧੰਨਵਾਦ
ਆਪਣਾ
ਦਿੱਤਾ ਨਾ।
ਧੰਨਵਾਦ।
ਚੈਨਲ ਕਿਹੜਾ ਜੀ?
ਆਪਣਾ ਯੰਗ ਫਾਰਮਰ ਜੀ।
ਜੰਗ ਫਾਰਮ, ਹਾਂ।
ਠੀਕ।